Action movie is not easy job. ਮੈਂ ਬਹੁਤ ਅ, ਵਧੀਆ ਬੰਦਾ ਜੀ।
ਇੱਕ ਡਾਇਲੌਗ ਤਾਂ ਹੋ ਹੀ ਸਕਦਾ ਦੋਵਾਂ ਵਿੱਚ।
ਉਹ ਮੈਡਮ ਨੂੰ ਯਾਦ ਨਹੀਂ ਹੋਣਾ ਮੈਨੂੰ ਲੱਗਦਾ।
ਨਹੀਂ, ਮੈਨੂੰ ਯਾਦ ਹੈ।
ਮੈਂ ਕਿਹਾ ਕਈ ਵਾਰੀ ਤੁਸੀਂ ਹੋਰ ਕੰਮ 'ਚ ਉਲਝ ਜਾਂਦੇ, ਮੈਂ ਤਾਂ ਸਾਲ ਤੋਂ ਆਹੀ ਮੂਵੀ ਐਡਿਟ ਕਰ ਰਿਹਾ ਨਾ ਬੈਠਾ। ਰੀਜ਼ਨ ਇਹ ਹੋ ਸਕਦਾ।
ਮੈਂ ਵੀ ਇੱਕ ਸਾਲ ਤੋਂ ਕੋਈ ਹੋਰ ਮੂਵੀ ਸਾਈਨ ਨਹੀਂ ਕੀਤੀ, ਆਹੀ ਮੂਵੀ ਕਰ ਰਹੀ ਹਾਂ।
ਪੰਜਾਬੀ ਮਿਊਜ਼ਿਕ ਅਤੇ ਸਿਨੇਮਾ ਦੇ ਐਕਸ਼ਨ ਕਿੰਗ Sippy Gill ਇੱਕ ਵਾਰ ਫਿਰ ਤੋਂ ਐਕਸ਼ਨ ਵਿੱਚ ਆ ਗਏ ਹਨ ਟਾਈਗਰ ਬਣ ਕੇ, ਐਂਡ ਫਿਲਮ ਟਾਈਗਰ the actress Ihaana Dhillon ਸਾਡੇ ਨਾਲ ਹਨ। ਸਤਿ ਸ਼੍ਰੀ ਅਕਾਲ ਜੀ।
ਅ, ਸਤਿ ਸ਼੍ਰੀ ਅਕਾਲ ਜੀ।
भैया, जल्दी ऑफिस आ मेरे।
क्यों, प्रमोशन हुआ है क्या आपका?
ਓ ਯਾਰ, ਮੇਰੀ ਜਾਨ ਤੇ ਅਟੈਕ ਹੋਇਆ ਅੱਜ ਸਵੇਰੇ। ਹੋਵੇ ਨਾ ਹੋਵੇ, ਬੰਦਾ ਜੰਗਪੁਰੇ ਦਾ ਸਾਲਾ ਜੰਗਪੁਰੇ ਦਾ ਨਾਂ ਲੈਂਦਾ ਸੀ।
कैसे?
ਟਾਈਗਰ ਹੈ ਕੌਣ?
ਇਹ ਟਾਈਗਰ ਮੂਵੀ 'ਚ ਮੇਰਾ ਨਾਮ ਟਾਈਗਰ ਨਹੀਂ ਹੈਗਾ, ਮੇਰਾ ਨਾਮ ਗੁਰਜੰਟ ਆ। ਟਾਈਗਰ ਪੰਜਾਬ ਦਾ ਹਰ ਇੱਕ ਗੱਭਰੂ, ਹਰ ਇੱਕ ਨੌਜਵਾਨ ਔਰ ਹਰ ਇੱਕ ਜਦੋਂ ਕਿਸੇ ਦੇ ਘਰੇ ਵੀ ਬੱਚਾ ਹੁੰਦਾ ਆ ਤਾਂ ਉਹਦੇ ਮਾਪੇ ਉਹਨੂੰ ਟਾਈਗਰ ਕਹਿ ਕੇ ਬੁਲਾਉਂਦੇ ਨੇ। ਸੋ ਇਹ ਹਰ ਇੱਕ ਮੁੰਡੇ ਦੀ ਸਟੋਰੀ ਆ, ਹਰ ਇੱਕ ਟਾਈਗਰ ਦੀ ਸਟੋਰੀ ਆ। ਇਹ ਕੋਈ ਅ, ਕਿਸੇ ਖਾਸ ਇੱਕ ਬੰਦੇ ਲਈ ਨਹੀਂ ਹੈਗਾ ਟਾਈਗਰ। ਮੇਰਾ ਨਾਮ ਟਾਈਗਰ ਨਹੀਂ, all over Punjab, all over India, all over world ਜਿੰਨੇ ਵੀ ਬੱਚੇ ਨੇ ਉਹਨਾਂ ਦਾ ਨਾਮ ਟਾਈਗਰ ਆ। ਤੇ ਇਹ ਇੱਕ ਐਸੇ ਬ- ਬੱਚੇ ਦੀ ਸਟੋਰੀ ਆ ਜੋ ਕਿਤੇ ਗਲਤੀ ਕਰਦਾ ਔਰ ਉਹਨੂੰ ਗਲਤੀ ਇੰਨੀ ਕੁ ਭਾਰੀ ਪੈਂਦੀ ਹੈ ਕਿ ਉਹਦਾ ਲਾਈਫ ਡਿਸਟਰਬ ਹੋ ਜਾਂਦੀ ਹੈ, ਉਹਦੇ ਮਾਪੇ ਉਹ ਤੋਂ ਖੁੱਸ ਜਾਂਦੇ ਨੇ, ਉਹਦਾ ਘਰੋਂ ਬੇਘਰ ਹੋ ਜਾਂਦਾ ਆ, ਘਰ ਗਵਾਚ ਜਾਂਦਾ ਆ ਤੇ ਕਿਸੇ ਦਾ ਮਰਡਰ ਹੋ ਜਾਂਦਾ ਆ, ਮੀਨਸ ਇੱਕ ਰਿਵੈਂਜ ਸਟੋਰੀ ਬਣ ਜਾਂਦੀ ਆ, ਅ, ਯਾਰ ਗਵਾ ਬੈਠਦਾ ਬੰਦਾ ਆਪਦੇ। ਸੋ ਇਹਦੇ 'ਚ ਇੱਕ ਮੈਸੇਜ ਆ ਬਹੁਤ ਵਧੀਆ ਕਿ ਤੁਸੀਂ ਜ਼ਿੰਦਗੀ 'ਚ ਜੋ ਵੀ ਕਰਦੇ ਹੋ, ਕਈ ਵਾਰੀ ਤੁਸੀਂ ਸੋ ਤੁਹਾਨੂੰ ਪਤਾ ਨਹੀਂ ਹੁੰਦਾ, ਅਣਜਾਣੇ ਵਿੱਚ ਤੁਸੀਂ ਛੋਟਾ ਜਿਹਾ ਇੱਕ ਸਟੈਪ ਐਸਾ ਲੈ ਲੈਂਦੇ ਹੋ ਔਰ ਉਹ ਇੰਨਾ ਕੁ ਗਲਤ ਹੁੰਦਾ ਕਿ ਤੁਸੀਂ ਸੋਚ ਵੀ ਨਹੀਂ ਸਕਦੇ।
ਸੋ ਇਹ ਤਾਂ ਫਿਲਮ ਵਿੱਚ ਆਪਣੇ ਅਹ, ਕਿਸੇ ਚੀਜ਼ ਦਾ ਬਦਲਾ ਲੈ ਰਹੇ ਨੇ, ਤੁਸੀਂ ਫਿਲਮ ਵਿੱਚ ਕੀ ਕਰ
ਮੈਂ ਉਹ ਬਦਲੇ ਨੂੰ ਕਵਰ ਕਰਨ ਆਈ ਹਾਂ। Okay, I am playing as a journalist ਜੋ ਕੈਨੇਡਾ ਤੋਂ ਆਂਦੀ ਹੈ। ਸੋ ਇੱਥੇ ਇੱਕ ਇੱਕ ਸਟੋਰੀ ਹੈਗੀ ਹੈ, ਇਹ ਇੱਕ ਵਿਲੇਜ ਦੀ ਸਟੋਰੀ ਹੈ। ਸੋ ਅਸੀਂ ਅ, ਇੱਕ ਲੜਕੀ ਉਹ ਵਿਲੇਜ ਦੇ ਉੱਤੇ ਇੱਕ ਸਟੋਰੀ ਕਵਰ ਕਰਨ ਆਈ ਹੈ। So my character is as a journalist ਜੋ ਕੈਨੇਡਾ ਤੋਂ ਆਉਂਦੇ ਹੈ, and how because the problem is that because she comes to Punjab first time, ਤਾਂ ਉਹਨੂੰ ਪੰਜਾਬੀ ਨਹੀਂ ਆਉਂਦੀ, ਤਾਂ ਉਹ ਹਿੰਦੀ ਬੋਲਦੀ ਹੈ। ਸੋ ਉਹਨੂੰ ਜੋ ਡਿਫਿਕਲਟੀਜ਼ ਆਉਂਦੀਆਂ, ਲੋਕ ਉਹਨੂੰ ਐਕਸੈਪਟ ਨਹੀਂ ਕਰ ਪਾਉਂਦੇ ਔਰ ਲੜਕੀ ਉਹ ਖੁਦ ਫੀਲ ਲਾਈਕ ਕਿ she is a stranger roaming around in the village and all that stuff. So after that, how she gets into trouble and how obviously uh, hero helps her out to, to get out of it. So ਇਹ ਸਾਰੀ ਸਟੋਰੀ ਉਹਦੇ ਉੱਤੇ ਬੇਸਡ ਹੈ।
ਜਰਨਲਿਸਟ ਬਣਨ ਵਿੱਚ ਕਿੰਨੀ ਡਿਫਿਕਲਟੀ ਰਹੀ? Because ਮੈਨੂੰ ਪਤਾ ਮੈਂ ਜਰਨਲਿਸਟ ਹਾਂ, ਬਹੁਤ ਡਿਫਿਕਲਟੀਜ਼ ਆਉਂਦੀਆਂ ਨੇ, ਬਹੁਤ ਸਟਾਰਸ ਨੂੰ ਪਲੀਜ਼ ਕਰਨਾ ਪੈਂਦਾ, ਪਿੱਛੇ ਪਿੱਛੇ ਭੱਜਣਾ ਪੈਂਦਾ ਇੰਟਰਵਿਊ ਲਈ। ਤੁਹਾਨੂੰ ਕੀ difficulty?
See, as a, I think as a journalist, I think it's an amazing job. So my thing is that ਮੈਨੂੰ ਬਚਪਨ ਤੋਂ ਸ਼ੌਂਕ ਸੀਗਾ to be a journalist. Actually, that was like my first thing ਕਿ ਹਾਂ।
movie ਵਿੱਚ ਜਰਨਲਿਸਟ ਅਮੇਜ਼ਿੰਗ ਜੌਬ ਆ, ਇਹਨਾਂ ਨੂੰ ਪੁੱਛ ਕੇ ਦੇਖੋ।
So ਇਹਨਾਂ ਨੂੰ ਪੁੱਛ ਕੇ ਦੇਖੋ, exactly. So but yeah, like my thing was ਕਿ ਮੈਨੂੰ ਥੋੜੀ ਸਿੱਖਣਾ ਪਿਆ ਥੋੜਾ, I have to see ਕਿ body language, body language or the way of talking. I think that's very important.
ਸੋ ਜੇ ਤੁਸੀਂ Sippy Gill ਨੂੰ ਇੱਕ ਸਵਾਲ ਪੁੱਛਣਾ ਹੋਏ ਰੀਅਲ ਲਾਈਫ ਵਿੱਚ, ਕੀ ਸਵਾਲ ਪੁੱਛੋਗੇ?
Like real life ਚ why don't you smile?
Why don't you smile?
ਉਹ ਐਕਚੁਅਲੀ ਜਦੋਂ ਮੈਂ ਕੈਮਰੇ ਦੇ ਮੂਹਰੇ ਜਾਂਦਾ ਨਾ, ਤੇ ਉਦੋਂ ਮੈਨੂੰ ਐਂ ਲੱਗਦਾ ਹੁੰਦਾ ਕਿ ਜੇ ਮੈਂ ਜਾਲੀ ਹੱਸੂਗਾ ਤਾਂ ਲੋਕਾਂ ਨੂੰ ਪਤਾ ਲੱਗ ਜੂ ਕਿ ਜਾਲੀ ਹੱਸ ਰਿਹਾ ਹੈ ਨਾ, ਫੋਟੋ ਕਰਾਉਣ ਵਾਸਤੇ ਹੱਸ ਰਿਹਾ। ਹਾਂ, ਜੇ ਕਦੇ ਨੈਚੁਰਲ ਹਾਸਾ ਆਉਂਦਾ ਹੋਵੇ ਤੇ ਫੇਰ ਕਲਿੱਕ ਹੋ ਜੇ, that's different story ਹੈ ਨਾ।
The problem is that he is opposite. ਉਹਨਾਂ ਨੂੰ ਸਮਾਈਲ, ਇਹਨਾਂ ਨੇ ਹਸੀ ਆਉਂਦੀ ਨਹੀਂ, ਮੇਰੀ ਹਸੀ ਬੰਦ ਨਹੀਂ ਹੁੰਦੀ। ਆਪੋਜ਼ਿਟ।
ਵੈਸੇ ਨਾਰਮਲ ਲਾਈਫ 'ਚ ਤਾਂ ਮੈਂ ਹੱਸਦਾ ਹੀ ਰਹਿੰਦਾ ਹੈ, ਕਿਉਂਕਿ ਲਾਈਫ ਦਾ ਮੋਟਿਵ ਹੀ ਹੱਸਣਾ ਆ, ਤੇ ਉਹ ਹੱਸਦਾ ਰਹਿੰਦਾ, ਪਰ ਜਦੋਂ ਕੋਈ ਫੋਟੋ ਕਰਦਾ ਉਦੋਂ ਮੈਂ ਸੀਰੀਅਸ ਹੋ ਜਾਂਦਾ ਨਾ।
I think camera ਤੇ ਇਹਨਾਂ ਨੂੰ ਉਹ ਜਿਹੜੀ ਗੁੱਸੇ ਵਾਲੀ ਲੁੱਕ ਹੈ ਨਾ, ਫੈਨਸ ਨੂੰ ਉਹ ਜ਼ਿਆਦਾ ਪਸੰਦ ਹੈ, ਇਸ ਲਈ ਸਮਾਈਲ ਨਹੀਂ ਕਰਦੇ।
ਕਈ ਫੈਨਸ ਤਾਂ ਇਦਾਂ ਸਮਝਦੇ ਕਿ ਯਾਰ ਜਿਹਦੇ ਕੋਲੇ ਗਏ ਤੇ ਖਣੀ ਇਹ ਪਤਾ ਨਹੀਂ ਕੀ ਬੋਲੂਗਾ ਨਾ, ਪਰ ਇਦਾਂ ਹੈ ਨਹੀਂ ਵੀਰੇ। ਆਮ ਰੀਅਲੀ ਮੈਂ ਲਾਈਕ ਤੁਹਾਡੇ ਕਰਕੇ ਆ ਜੋ ਕੁਛ ਆ, ਤੇ ਮੈਂ ਤਾਂ ਤੁਹਾਨੂੰ ਬਾਹਲਾ ਹੀ ਪਿਆਰ ਕਰਦਾ, ਤੇ <laughs> ਤੁਸੀਂ ਵੀ ਬਾਹਲਾ ਪਿਆਰ ਕਰਿਆ ਕਰੋ ਤੇ ਫਿਲਮ ਦੇਖਣ ਜ਼ਰੂਰ ਜਾਇਓ। ਮੈਂ ਫਿਲਮ ਤੋਂ ਬਿਨਾਂ ਗੱਲ ਹੀ ਕੋਈ ਨਹੀਂ ਕਰਨੀ।
तुम एक अच्छे इंसान हो और अच्छे इंसान में माफ करने की ताकत ज़रूर होती है।
ਪਤਾ ਕਰ ਤੇ ਲੱਭ ਕੇ ਮਾਰ ਦੇ।
ਤੂਫਾਨ ਨੂੰ ਫੜਨ ਤੇ ਸੁਨਾਮੀ ਨੂੰ ਕਾਬੂ ਕਰਨ ਦੇ ਸੁਪਨੇ ਵੇਖਣੇ ਛੱਡ ਦੇ ਦਿਲਬਾਗ ਸਿਆਂ।
ਠੀਕ ਹੈ, ਇਹਨਾਂ ਐਕਸ਼ਨ ਕੀਤਾ ਫਿਲਮ ਵਿੱਚ, ਸੋ ਕੀ ਤੁਹਾਨੂੰ ਕੀ ਚੈਲੰਜਸ ਰਹੇ ਐਕਸ਼ਨ ਕਰਨ ਵਿੱਚ? ਸੱਟਾਂ ਸੁੱਟਾਂ ਲੱਗੀਆਂ, ਕੀ ਡਿਫਿਕਲਟੀਜ਼ ਆਈਆਂ?
ਵਾਧੂ ਸੱਟਾਂ ਲੱਗੀਆਂ ਜੀ। ਇੱਕ ਵਾਰੀ ਤਾਂ ਮੇਰਾ ਜਿਹਨੂੰ ਕਹਿੰਦੇ ਆ ਗੋਡਾ ਟੁੱਟਣੋਂ ਬਚਿਆ, ਜੋ ਅਸੀਂ ਕਲਾਈਮੈਕਸ ਸ਼ੂਟ ਕਰ ਰਹੇ ਸੀਗੇ, ਤੇ ਇੱਕ ਵਾਰੀ ਇੱਕ ਜੰਗਲ ਦੇ ਵਿੱਚ ਅਸੀਂ ਫਾਈਟ ਸੀਕੁਐਂਸ ਸੀ ਜਿਹਦੇ ਵਿੱਚ ਇੱਕ ਦਰਖਤ ਸੀਗਾ, ਉਹਨੂੰ ਥੱਲੇ ਖਿੱਚ ਕੇ ਮੈਂ ਅੱਗੇ ਲੰਘਣਾ ਸੀ, ਉਹ ਖਿੱਚਿਆ ਤਾਂ ਟਾਈਮਿੰਗ ਆਊਟ ਹੋ ਗਈ ਤੇ ਸਕੂਟਰ ਸੀਗਾ ਇੱਕ, ਉਹ ਮੇਰੇ ਹੱਥ ਤੇ ਲੱਗਾ ਸੀ, ਮੈਨੂੰ ਲੱਗਿਆ ਸੀ ਟੁੱਟ ਗਿਆ ਹੱਥ। ਸੋ ਇਸ ਤੋਂ ਬਿਨਾਂ ਹੋਰ ਵੀ ਕਾਫੀ ਸੱਟਾਂ during shoot. Action movie is not easy job. Action ਤੁਸੀਂ ਕਰਦੇ ਹੋ ਤੇ ਬੰਦਾ ਕਹਿੰਦਾ ਕਿ ਸਾਰਾ ਕੁਝ ਕੈਮਰਾ ਕਰ ਦਿੰਦਾ, ਕੈਮਰਾ ਕੁਝ ਨਹੀਂ ਕਰਦਾ ਵੀਰੇ, ਆਪ ਹੀ ਝੂਟਣਾ ਪੈਂਦਾ ਤਾਰਾਂ ਤੇ, ਆਪ ਹੀ ਡਿੱਗਣਾ ਪੈਂਦਾ, ਆਪ ਹੀ ਮਾਰਨੀਆਂ ਪੈਂਦੀਆਂ ਤੇ ਆਪ ਹੀ ਖਾਣੀਆਂ ਪੈਂਦੀਆਂ ਨੇ, ਤੇ ਥੋੜ੍ਹੀ ਜਿਹੀ ਮਿਸਟੇਕ ਹੋਈ ਨਹੀਂ ਤੇ ਵੱਡਾ ਲੋਸ ਵੀ ਹੋ ਜਾਂਦਾ ਕਈ ਵਾਰੀ। ਸੋ ਬਹੁਤ ਮਿਹਨਤ ਹੁੰਦੀ ਆ। ਮੈਨੂੰ ਤਾਂ ਵੀ ਕਾਮੇਡੀ ਮੂਵੀ ਜਿਹੜੀ ਹੈਗੀ ਆ ਉਹ ਸ਼ੂਟ ਕਰਨੀ ਬਹੁਤ ਜ਼ਿਆਦਾ ਈਜ਼ੀ ਆ, ਪਰ ਜੇ ਤੁਸੀਂ ਐਕਸ਼ਨ ਮੂਵੀ ਸ਼ੂਟ ਕਰਨੀ ਆ, ਇਹ ਈਜ਼ੀ ਜੋਬ ਨਹੀਂ ਹੈਗੀ।
ਸੋ ਇਸ ਤੋਂ ਬਾਅਦ ਕੁਝ ਸੌਖਾ ਕਰਨ ਦਾ ਤੁਹਾਡਾ ਪਲਾਨ ਹੈ, ਕਾਮੇਡੀ ਜਾਂ ਰੋਮਾਂਸ?
ਇਸ ਤੋਂ ਬਾਅਦ ਜਿਹੜੀ ਅਗਲੀ,
ਰੋਮਾਂਸ ਕਿਵੇਂ ਕਰੋਗੇ ਤੁਸੀਂ, ਸਮਾਈਲ ਵੀ ਨਹੀਂ ਕਰਦੇ?
ਨਹੀਂ ਨਹੀਂ, ਮੈਂ ਬਹੁਤ ਵਧੀਆ ਬੰਦਾ ਜੀ,
ਰੀਅਲ ਲਾਈਫ 'ਚ ਕਾਫੀ ਰੋਮਾਂਟਿਕ ਹੋ ਤੁਸੀਂ।
ਮੈਂ ਵਧੀਆ ਹਾਂ ਜੀ। ਐਂਡ ਲਾਈਕ ਕਿ ਮੈਂ ਮੈਨੂੰ ਲੱਗਦਾ ਕਿ ਇਸ ਇਸ ਤੋਂ ਤੁਹਾਡਾ ਨੈਕਸਟ ਸਟੈਪ ਹੋਏਗਾ ਉਹ ਗਦਰੀ ਉਹਦੇ ਹੈਗਾ, ਉਹ ਇੱਕ ਪੀਰੀਅਡ ਮੂਵੀ ਹੈ ਲਾਈਕ ਬਾਜੀਰਾਓ ਮਸਤਾਨੀ ਟਾਈਪ। ਉਸ ਤੋਂ ਬਾਅਦ ਅਗਲਾ ਜੋ ਆਏਗਾ ਉਹ ਅਸੀਂ ਕੁਛ ਰੋਮਾਂਟਿਕ ਟਰਾਈ ਕਰ ਰਹੇ ਹਾਂ ਜਾਂ ਕਾਮੇਡੀ, ਦੋਵਾਂ ਚੋਂ ਇੱਕ ਹੋਏਗਾ।
ਅੱਛਾ ਸਿੱਪੀ, ਇਸ ਫਿਲਮ ਵਿੱਚ ਇਹ ਤੁਹਾਡਾ ਹੀ ਪ੍ਰੋਡਕਸ਼ਨ ਹਾਊਸ ਹੈ, ਹੈ ਨਾ? ਸੋ ਐਜ਼ ਅ ਪ੍ਰੋਡਿਊਸਰ ਵੀ ਤੁਸੀਂ ਇਸ ਫਿਲਮ ਨਾਲ ਜੁੜੇ ਹੋ, ਇਹ ਤਜਰਬਾ ਕਿਹੋ ਜਿਹਾ ਰਿਹਾ, ਪਹਿਲਾ ਤਜਰਬਾ?
ਇਸ ਵਿੱਚ ਐਜ਼ ਏ ਪ੍ਰੋਡਿਊਸਰ ਅਸੀਂ ਰਲ ਕੇ ਮੂਵੀ ਕੀਤੀ ਆ, ਮੈਂ ਆ ਔਰ ਸਾਡੇ ਨਾਲ ਬੋਬੀ ਤੇ ਨੰਦਾ ਫਰੋਮ ਟੋਰਾਂਟੋ, ਉਹਨਾਂ ਨੇ ਕੀਤੀ ਆ, ਤੇ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਐਂਡ ਬਹੁਤ ਹਾਰਡ ਜੋਬ ਸੀਗੀ, ਤੇ ਸੱਚੀ ਇਹ ਮੈਨੇਜ ਕਰਨੀਆਂ ਚੀਜ਼ਾਂ ਬਹੁਤ ਔਖੀਆਂ ਨੇ, ਪਰ ਹਾਂ ਜੇ ਅਸੀਂ ਇਹਨੂੰ ਮੈਨੇਜ ਕਰ ਗਏ ਹਾਂ ਔਰ ਫਿਲਮ ਬਣਾ ਲਈ ਆ, it means ਮੈਨੂੰ ਲੱਗਦਾ ਕਿ ਇਨ ਫਿਊਚਰ ਹੁਣ ਟੈਨਸ਼ਨ ਵਾਲੀ ਗੱਲ ਨਹੀਂ, ਕਿਉਂਕਿ ਜਿਵੇਂ ਜਿਵੇਂ ਤੁਸੀਂ ਅੱਗੇ ਜਾਂਦੇ ਹੋ ਤੁਹਾਡੀ ਮੈਨ ਪਾਵਰ, ਤੁਹਾਡੀ ਟੀਮ ਵੱਡੀ ਹੁੰਦੀ ਜਾਂਦੀ ਹੈ।
ਕਾਫੀ ਟਾਈਮ ਬਾਅਦ ਤੁਸੀਂ ਆ ਰਹੇ ਹੋ ਪੁੱਤ ਜੱਟਾਂ ਦੇ ਤੋਂ ਬਾਅਦ, ਉਹ ਫਿਲਮ ਪਸੰਦ ਕੀਤੀ ਗਈ ਸੀ, ਤੁਹਾਡਾ ਰੋਲ ਪਸੰਦ ਕੀਤਾ ਗਿਆ ਸੀ, ਉਸ ਤੋਂ ਬਾਅਦ ਕਾਫੀ ਗੀਤ ਵੀ ਆਏ, ਪਰ ਹੁਣ ਉਹ ਕੀ ਹੈ, ਇੱਕ ਫੈਨ ਫੋਲੋਇੰਗ ਥੋੜਾ ਫਿਲਮ ਫਿਲਮਾਂ ਨਹੀਂ ਕਰਦੇ ਤਾਂ ਉਹ ਥੋੜੀ ਜਿਹੀ ਉਹ ਵੀ ਹੋ ਜਾਂਦੀ ਹੈ ਨਾ ਕਿ ਇੰਨੇ ਟਾਈਮ ਤੱਕ ਵੇਖਿਆ ਨਹੀਂ ਹੈ, ਸੋ ਉਸ ਚੀਜ਼ ਨੂੰ ਲੈ ਕੇ ਕਿੰਨਾ ਕੌਨਫੀਡੈਂਸ ਹੈ?
ਮੈਂ ਇਹ ਦੱਸਦਾ ਜੀ, ਮੈਨੂੰ ਲੱਗਦਾ ਕਿ ਸੱਚੀ ਇਹ ਗੱਲ ਆ, ਮੈਂ ਬਹੁਤ ਰਿਲੈਕਸ ਮਾਈਂਡ ਬੰਦਾ ਜੀ। ਮੈਂ ਪਹਿਲਾਂ ਸੋਚ ਲਿਆ ਸੀ ਕਿ ਮੈਂ ਫਿਲਮ ਨਾ ਹੀ ਪੰਗਾ ਲਵਾਂ। ਫਿਲਮ ਹਿੱਟ ਹੋ ਗਈ, ਉਸ ਤੋਂ ਬਾਅਦ ਵੀ ਮੈਂ ਫਿਲਮਾਂ ਨੂੰ ਜਵਾਬ ਦੇ ਰਿਹਾ ਸੀਗਾ, because ਪਤਾ ਨਹੀਂ, ਚਲੋ ਹਰ ਇੱਕ ਬੰਦੇ ਦਾ ਮਾਈਂਡ ਹੁੰਦਾ, ਤੇ ਮੈਂ ਬਹੁਤ ਘੱਟ ਗਾਣੇ ਕਰਦਾ, ਪਰ ਫਿਰ ਵੀ ਬਾਬੇ ਦੀ ਕਿਰਪਾ ਨਾਲ ਮੇਰੇ ਸ਼ੋਜ਼ ਜਾਂ ਮੈਨੂੰ ਕੰਮ ਦੀ ਰੱਬ ਨੇ ਕੋਈ ਕਮੀ ਨਹੀਂ ਰੱਖੀ, ਕਿਉਂਕਿ ਜੋ ਮੇਰੇ ਆਡੀਅੰਸ ਆ ਪਿਆਰ ਕਰਦੀ, ਜਦੋਂ ਕਰਦਾ ਮੈਂ ਟਰਾਈ ਕਰਦਾ ਕਿ ਵਧੀਆ ਕਰਾਂ। ਤੇ ਹੁਣ ਐਕਚੁਅਲੀ ਮੈਂ ਤਿੰਨ ਸਾਲ ਤੋਂ ਰਿਲੈਕਸ ਹੋ ਗਿਆ ਸੀ, ਬਟ ਹੁਣ ਮੈਂ ਫਿਰ ਤੋਂ ਉਹ ਮੋਡ ਬੰਦ ਕਰਕੇ ਐਕਟਿਵ ਮੋਡ 'ਚ ਆ ਗਿਆ ਤੇ ਇੱਕ ਸਾਲ ਤੋਂ ਘਰ ਛੱਡਤਾ ਆ। ਘਰ ਛੱਡ ਕੇ ਫਿਰ ਤੋਂ ਮੂਵੀਜ਼ ਦੇ ਵਿੱਚ ਵੜ ਗਿਆ ਤੇ ਹੁਣ ਇਸ ਤੋਂ ਬਿਨਾਂ ਬੈਕ ਟੂ ਬੈਕ ਤਿੰਨ ਤਿੰਨ ਗਾਣੇ ਸ਼ੂਟ ਕੀਤੇ ਪਏ ਨੇ, ਜਿਹੜੇ ਸਿੰਗਲ ਟਰੈਕ ਨੇ ਉਹ ਵੀ ਆ ਰਹੇ ਨੇ, ਮੂਵੀ ਦੇ ਚਾਰ ਪੰਜ ਗਾਣੇ ਆ ਰਹੇ ਨੇ, ਔਰ ਇਸ ਤੋਂ ਬਾਅਦ ਨੈਕਸਟ ਸਾਡਾ ਅਗਲੀ ਗਦਰੀ ਉਹਦੇ ਆ ਜਾਣੀ ਆ, ਉਹਦੇ ਵਿੱਚ ਵੀ ਹੁਣ ਮੈਂ ਰੈਗੂਲਰ ਸੌਂਗਸ ਕਰਦਾ।
ਸੋ ਕਾਫੀ ਐਕਸ਼ਨ ਵਿੱਚ ਰਹੋਗੇ ਹੁਣ ਤੁਸੀਂ।
ਐਕਸ਼ਨ 'ਚ ਰਹਿਣਾ ਜ਼ਰੂਰੀ ਹੈ, ਕਿਉਂਕਿ ਪਹਿਲਾਂ ਮੈਂ ਸੋਚਦਾ ਸੀ ਠੀਕ ਆ, ਪਰ ਕਈ ਵਾਰੀ ਇਹ ਹੁੰਦਾ ਕਿ ਜਦੋਂ ਤੁਸੀਂ ਨਹੀਂ ਕੁਛ ਕਰਦੇ ਤਾਂ ਸਾਡੇ ਜਿਹੜੇ ਆਡੀਅੰਸ ਆ ਤੁਹਾਨੂੰ ਮਿਸ ਕਰਨ ਲੱਗ ਜਾਂਦੀ ਆ, ਔਰ ਕੁਛ ਇੱਦਾਂ ਵੀ ਸੋਚਣੀ ਹੋ ਜਾਂਦੀ ਕਿ ਸ਼ਾਇਦ ਚਲੋ ਜੀ ਬਸ ਹੁਣ ਇਹਨੇ ਕੁਛ ਨਹੀਂ ਕਰਨਾ, ਇਹਦਾ ਮਨ ਨਹੀਂ ਰਿਹਾ ਜਾਂ ਇਹ ਕਰ ਨਹੀਂ ਸਕਦਾ। ਸੋ ਕੰਪੀਟੀਸ਼ਨ ਆ, you have to work hard, ਕਿਉਂਕਿ ਜੇ ਤੁਸੀਂ ਮਾੜਾ ਜਿਹਾ ਸਲੋ ਹੁੰਦੇ ਆ ਤਾਂ ਤੁਸੀਂ ਦੇਖੋਗੇ ਤੁਹਾਡੇ ਬੈਕ ਤੋਂ ਇੱਕ ਬੰਦਾ ਡੇਢ ਸੌ ਦੀ ਸਪੀਡ 'ਤੇ ਤੁਹਾਡੇ ਕੋਲ ਦੀ ਲੰਘ ਜਾਂਦਾ, ਫਿਰ ਉਹਨੂੰ ਫੜਨਾ ਬਹੁਤ ਔਖਾ। ਸੋ ਮੇਰੀ ਦੌੜ ਵੈਸੇ ਕਿਸੇ ਦੇ ਨਾਲ ਹੈ ਨਹੀਂ, ਮੈਂ ਸਿਰਫ ਆਪਦੇ ਲਈ ਕੰਮ ਕਰਦਾ, ਮੇਰੀ ਸੈਟਿਸਫੈਕਸ਼ਨ ਲਈ ਕਰਦਾ, ਬਟ ਫਿਰ ਵੀ ਮਾਰਕੀਟ ਦੇ ਵਾਸਤੇ ਤੁਹਾਨੂੰ ਕੁਛ ਨਾ ਕੁਛ ਕਰਦੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ, ਅਤੇ ਉਹ ਗੱਲ ਮੈਨੂੰ ਹੁਣ ਸਮਝ ਆਈ ਆ। ਸੋ ਮੈਂ ਹੁਣ ਕੁਛ ਨਾ ਕੁਛ ਕਰਦਾ ਰਹੂੰਗਾ।
ਐਕਟਿਵ ਮੋਡ 'ਚ ਆ ਗਏ ਨੇ।
Ihaana, ਇਸ ਗੱਲ ਨਾਲ ਤੁਸੀਂ ਕਿੰਨਾ ਵਾਕਫ ਰੱਖਦੇ ਹੋ? Because as an actress Punjabi cinema ਵਿੱਚ ਇੰਨਾ ਸਕੋਪ ਹੈ ਨਹੀਂ ਹਜੇ ਵੀ, ਕੁੜੀਆਂ ਲਈ ਇੰਨੇ ਰੋਲਸ ਨਹੀਂ ਲਿਖੇ ਜਾਂਦੇ, ਜੇ ਰੋਲਸ ਮਿਲਦੇ ਵੀ ਨੇ ਇੰਨੇ ਉਹ ਪਾਵਰਫੁਲ ਰੋਲਸ ਨਹੀਂ ਹੁੰਦੇ। So how do you feel being an actress in this industry?
No, I I agree ਕਿ ਜੋ actually I think trend change ਹੋ ਗਿਆ। ਸੋ ਪਹਿਲਾਂ ਇਹ ਸੀਗਾ ਕਿ ਯੈਸ, ਪੰਜਾਬੀ ਮੂਵੀ ਚ like actress was as a filler, ਹੈ ਨਾ? So I think trend change ਹੋ ਗਿਆ। ਜਿਵੇਂ ਹੁਣ ਕਾਫੀ ਸਾਰੀ ਵੂਮਨ ਓਰੀਐਂਟਡ ਮੂਵੀਜ਼ ਆ ਰਹੀਆਂ ਹੈ, ਜਿਵੇਂ ਹੁਣ ਨਿਧੀ ਸਿੰਘ ਰਿਲੀਜ਼ ਹੋ ਕੇ ਹਟੀ, it was a amazing movie, so I was like really impressed to see Channo ਆਈ ਹੈ। ਸੋ I think ਕਾਫੀ ਸਾਰੀਆਂ um, ਹੁਣ ਵੂਮਨ ਓਰੀਐਂਟਡ ਮੂਵੀਜ਼ ਆ ਰਹੀਆਂ, so I'm really happy the way ਆਪਣਾ ਪੰਜਾਬੀ ਮੂਵੀਜ਼ ਦਾ ਟ੍ਰੈਂਡ ਚੇਂਜ ਹੋ ਰਿਹਾ ਹੈ, ਨਏ ਨਏ ਕਨਸੈਪਟਸ ਆ ਰਹੇ ਆ। So I think as an actress now scope ਜ਼ਿਆਦਾ ਹੈ। ਪਹਿਲਾਂ ਐਗਜ਼ੈਕਟਲੀ I agree scope ਨਹੀਂ ਸੀਗਾ, but I think now scope ਜ਼ਿਆਦਾ ਹੈਗਾ। So there are very lot of variations, different different concepts are coming up. So I think now, yes, they are also giving importance to actors. ਪਹਿਲਾਂ ਉਹ ਸੀਗਾ ਕਿ ਚਲੋ ਠੀਕ ਹੈ, as a heroine they have to take somebody, but I think now they're taking it seriously.
ਠੀਕ ਹੈ, ਸਕੋਪ ਦੀ ਗੱਲ ਹੋ ਰਹੀ ਹੈ, ਪੰਜਾਬੀ ਸਿਨੇਮਾ ਦੀ ਗੱਲ ਹੋ ਰਹੀ ਹੈ, ਫਿਲਮ ਦੀ ਗੱਲ ਹੋ ਰਹੀ ਹੈ, ਸੋ ਇੱਕ ਡਾਇਲੌਗ ਤਾਂ ਹੋ ਹੀ ਸਕਦਾ ਦੋਹਾਂ ਵਿੱਚ, ਤੁਹਾਡੇ ਦੋਹਾਂ ਵਿਚਕਾਰ।
ਉਹ ਮੈਡਮ ਨੂੰ ਯਾਦ ਨਹੀਂ ਹੋਣਾ ਮੈਨੂੰ ਲੱਗਦਾ।
ਨਹੀਂ, ਮੈਨੂੰ ਯਾਦ ਹੈ।
ਯਾਦ ਹੈ ਬਈ ਇਹਨਾਂ ਨੂੰ, ਐਵੇਂ ਕਿਵੇਂ?
I'm an actress, come on.
ਨਹੀਂ, ਮੈਂ ਕਿਹਾ ਕਈ ਵਾਰੀ ਤੁਸੀਂ ਹੋਰ ਕੰਮ 'ਚ ਉਲਝ ਜਾਂਦੇ, ਮੈਂ ਤਾਂ ਸਾਲ ਤੋਂ ਆਹੀ ਮੂਵੀ ਐਡਿਟ ਕਰ ਰਿਹਾ ਨਾ ਬੈਠਾ, ਉਹਦਾ ਰੀਜ਼ਨ ਇਹ ਹੋ ਸਕਦਾ।
ਨਹੀਂ, ਮੈਂ ਵੀ ਇੱਕ ਸਾਲ ਤੋਂ ਕੋਈ ਹੋਰ ਮੂਵੀ ਸਾਈਨ ਨਹੀਂ ਕੀਤੀ, ਆਹੀ ਮੂਵੀ ਕਰ ਰਹੀ ਹਾਂ।
ਠੀਕ ਹੈ, ਲੜੋ ਮਤ ਹੁਣ, ਮੈਂ ਕਹਿ ਰਹੀ ਹਾਂ action start, action.
Okay, okay, let's start. So मैं इस गांव में कुछ इंटरव्यूज करने आई हूँ। अगर आपको कुछ प्रॉब्लम है तो आप मेरी हेल्प मत कीजिए।
ਕਿਉਂ, ਹੋਰ ਪਿੰਡਾਂ 'ਚ ਰੋਟੀ ਨਹੀਂ ਪੱਕਦੀ ਜਿਹੜਾ ਤੂੰ ਮੇਰੇ ਪਿੰਡ ਆਈ ਆ?
देखिए, आप जैसे भी है, पर मेरे से बात ढंग से कीजिएगा, ओके?
ਕਿ ਰਿਸਪੈਕਟ ਰਿਸਪੈਕਟ ਨੂੰ ਮੈਂ ਕੀ ਤੇਰਾ ਬਾਂਦਰ ਧੁੱਪੇ ਬੰਨਤਾ?
What do you mean by that? Seriously, you can't even.
ਸਿੱਧੀ ਤਰ੍ਹਾਂ ਦੱਸ ਤਾਂ ਪਿੰਡ ਕਰਨ ਕੀ ਆਈ ਆ? ਕੁਛ ਨਾ ਕੁਛ ਮਾਮਲਾ ਹੈਗਾ, ਜੇ ਦੱਸ ਦੇਂਗੇ ਠੀਕ ਆ, ਨਹੀਂ ਪਤਾ ਮੈਂ ਆਪੇ ਕਰ ਲੂੰਗਾ।
That's
ਤੇ ਪਤਾ ਦਰਸ਼ਕ, ਹਾਂ, ਪਤਾ ਦਰਸ਼ਕ ਆਪੇ ਕਰ ਲਾਂਗੇ। ਕਿਹੜੀ ਡੇਟ ਹੈ ਜੀ ਫਿਲਮ ਦੀ?
ਆ ਤੁਸੀਂ ਐਂ ਕਦੋਂ ਪੁੱਛਿਆ? ਤੁਹਾਨੂੰ ਪਤਾ ਨਹੀਂ?
ਮੈਨੂੰ ਨੌਂ ਸਤੰਬਰ ਹੈ ਡੇਟ, ਬਟ ਮੈਂ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਮੂੰਹੋਂ ਦਰਸ਼ਕਾਂ ਨੂੰ ਦੱਸੋ।
ਠੀਕ ਹੈ ਜੀ, ਨੌਂ ਸੈਪਟੈਂਬਰ ਦੋ ਹਜ਼ਾਰ ਸੋਲਾਂ ਸਵੇਰੇ ਨੌਂ ਵਜੇ ਪਹਿਲਾ ਸ਼ੋਅ ਸਟਾਰਟ ਹੋ ਜਾਣਾ ਆ, ਤੇ ਤੁਸੀਂ ਆਪਦੇ ਉਹਦੇ ਥੀਏਟਰ ਦੇ ਹਿਸਾਬ ਨਾਲ ਜੇ ਤੁਸੀਂ ਦੂਰ ਰਹਿੰਦੇ ਤਾਂ ਜਲਦੀ ਚੱਲ ਪਿਓ ਘਰ ਤੋਂ, ਤੇ ਜੇ ਨੇੜੇ ਰਹਿੰਦੇ ਤਾਂ ਬੇਸ਼ੱਕ ਆਰਾਮ ਨਾਲ ਰੋਟੀ ਪਾਣੀ ਖਾ ਕੇ ਪੌਣੇ ਨੌ ਤੁਰ ਪਿਓ। ਸੋ ਡਿਪੈਂਡ ਆ ਜੀ, ਪਰ ਮੈਂ ਕਹਿਣਾ ਚਾਹੁੰਦਾ ਕਿ ਪਹਿਲੇ ਦਿਨ ਹਾਊਸਫੁੱਲ ਕਰ ਦਿਓ, ਫੱਟੇ ਚੱਕ ਦਿਓ ਜੀ, ਤੇ ਬਹੁਤ ਬਹੁਤ ਧੰਨਵਾਦ ਹੋਊਗਾ ਤੁਹਾਡਾ।
ਐਂਡ ਤੁਰਦੇ ਤੁਰਦੇ Sippy Gill ਜਿਹੜਾ ਹੁਣ ਗਾਣਾ ਸੁਣਾਉਣ ਵਾਲੇ ਨੇ, ਉਹ ਵੀ ਸੁਣਦੇ ਜਾਇਓ, ਸਫ਼ਰ ਛੇਤੀ ਪਾਸ ਹੋ ਜਾਊਗਾ। ਜਿਹੜਾ ਟ੍ਰੇਲਰ ਵਾਲਾ Song ਹੈ, ਉਹ ਬਹੁਤ ਪਾਵਰਫੁਲ ਲੱਗ ਰਿਹਾ।
It's a really nice song.
ਹਾਂ, ਉਹ ਜਿਹੜੀ ਅੱਗ ਸੀਨੇ ਵਿੱਚ ਬਲਦੀ ਆ ਤੈਨੂੰ ਠਰੂ ਮਾਰ ਕੇ, ਓਏ ਵਕਤ ਦੇ ਦੱਬੇ ਹੋਏ ਸੀ ਨਾ ਬੈਠੇ ਹਾਰ ਕੇ, ਅੱਜ ਮੌਤ ਤੇਰੇ ਗਲ ਪਾ ਦੂ ਓਏ ਜਿਹੜਾ ਵਾਰ ਆ ਗਿਆ।
ਅੱਜ ਖੂਨੀ ਸ਼ੇਰ ਦੇ ਪੰਜੇ ਚ ਮਿੱਤਰੋ ਸ਼ਿਕਾਰ ਆ ਗਿਆ। ਅੱਜ ਖੂਨੀ ਸ਼ੇਰ ਦੇ ਪੰਜੇ ਚ ਮਿੱਤਰੋ ਸ਼ਿਕਾਰ ਆ ਗਿਆ।
ਅੱਜ ਖੂਨੀ ਸ਼ੇਰ ਦੇ ਪੰਜੇ ਚ ਮਿੱਤਰੋ ਸ਼ਿਕਾਰ ਆ ਗਿਆ।
Well, thank you so much and good luck for Tiger. Tahira Bhasin, A B P Sanjha, Chandigarh.
Action movie is not easy job. ਮੈਂ ਬਹੁਤ ਵਧੀਆ ਬੰਦਾ ਜੀ।
ਇੱਕ ਡਾਇਲੌਗ ਤਾਂ ਹੋ ਹੀ ਸਕਦਾ ਦੋਵਾਂ ਵਿੱਚ।
ਉਹ ਮੈਡਮ ਨੂੰ ਯਾਦ ਨਹੀਂ ਹੋਣਾ ਮੈਨੂੰ ਲੱਗਦਾ।
ਨਹੀਂ, ਮੈਨੂੰ ਯਾਦ ਹੈ।
ਮੈਂ ਕਿਹਾ ਕਈ ਵਾਰੀ ਤੁਸੀਂ ਹੋਰ ਕੰਮ 'ਚ ਉਲਝ ਜਾਂਦੇ, ਮੈਂ ਤਾਂ ਸਾਲ ਤੋਂ ਆਹੀ ਮੂਵੀ ਐਡਿਟ ਕਰ ਰਿਹਾ ਨਾ ਬੈਠਾ, ਰੀਜ਼ਨ ਇਹ ਹੋ ਸਕਦਾ।
ਮੈਂ ਵੀ ਇੱਕ ਸਾਲ ਤੋਂ ਕੋਈ ਹੋਰ ਮੂਵੀ ਸਾਈਨ ਨਹੀਂ ਕੀਤੀ, ਆਹੀ ਮੂਵੀ ਕਰ ਰਹੀ ਹਾਂ।